ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਇੱਧਰ ਮੰਮੀ ਵੀ ਬਿਮਾਰ ਹੋ ਗਏ ਤੇ ਮੈਂ ਵੀ ਬਿਮਾਰ ਹੋ ਗਈ। ਇੱਧਰ ਮੇਰੇ ਵੀ
ਉਹਨਾਂ ਦਾ ਗੇਟ ਸੀ ਨਾ, ਉਹ
ਢਿੱਡ 'ਚ ਦਰਦ ਹੋ ਰਿਹਾ ਚਾਵ ਨਾਲ, ਤੇ ਉਹਦੇ ਕਰਕੇ ਨਾ ਡਰਿਪ ਲਵਾਈ ਹੈ।
ਲੈ ਵੀ ਬਲੌਗ ਤਿਆਰ ਆ।
ਉਹ ਦੇਖੋ, ਉੱਪਰ ਔਲੇ ਵੱਜਾ ਏ, ਫਿਰ ਰੌਲਾ ਪਾਵਾ ਏ। ਉਹਦੇ ਨਿਆਣੇ ਤੌਲੀਏ ਲੈ ਕੇ ਆ ਗਏ ਬਾਹਰ ਔਲੇ ਸਾਂਭਣ। ਜਾ ਸਤਿੰਦਰ, ਲਿਆ ਗੱਡੀ ਕੱਢ ਕੇ।
ਕਾਹਲੀ ਆ।
ਹੋਰ।
ਔਲੇ ਪੈ ਰਹੇ, ਔਲੇ ਵੱਜ ਰਹੇ ਆ, ਪਿੱਛੇ ਨਾ ਵੱਜੇ ਵੀ।
ਪਰ ਹਾਂ, ਇਹ ਵੀ ਹੈ, ਰੁਕ ਜਾ ਫਿਰ।
ਤਾਂ ਹੀ ਤਾਂ ਮੈਂ ਰੁਕਿਆ ਵਾਂ।
ਰਹਿਣ ਦੇ, ਰੁਕ ਜਾ, ਜ਼ਿਆਦਾ ਤੇਜ਼ ਹੈ। ਦੱਸ।
ਵੱਜ ਰਹੇ।
ਕੁੜੀ ਕਿਸ ਤਰ੍ਹਾਂ ਲਈ ਫਿਰ ਰਹੀ ਹੈ ਤੌਲੀਏ ਨੂੰ। ਆ ਕਿਹੜੇ ਮੌਸਮ ਕੇ ਔਲੇ ਪੈ ਰਹੇ ਵੈਸੇ, ਸਮਝ ਨਹੀਂ ਆ ਰਹੀ ਹੈਗੀ। ਚਮਾਰੂ 'ਚ ਤਾਂ ਚਿੱਟੀ ਧਰਤੀ ਹੋ ਲਈ।
ਲੈ ਫੜੋ, ਸਟਾਰਟ ਹੀ ਆ।
ਉਹ ਬੰਦ ਕਰਿਆ। ਉਹ ਜੀ ਸਾਰੇ ਰਾਜਪੁਰੇ ਚ ਪੁਲਿਸ ਹੀ ਪੁਲਿਸ ਫਿਰ ਰਹੀ ਹੈ। ਕਹਿੰਦੇ ਭਗਵੰਤ ਮਾਨ ਨੇ ਆਣਾ ਇੱਥੇ ਤੇ ਮੀਂਹ ਪੈ ਕੇ ਹਟ ਲਿਆ। ਬੱਲੇ ਬੱਲੇ ਬੱਲੇ, ਮੰਡੀ ਜਾਣਾ ਹੈ ਭਗਵੰਤ ਮਾਨ ਨੇ। ਟ੍ਰੈਫਿਕ ਜਾਮ ਕਰਕੇ ਰੱਖ ਦੇਣਾ। ਆ ਦੇਖ, ਆਹ ਖੜੀ ਇੱਕ ਬੱਸ ਪੁਲਿਸ ਦੀ, ਸਾਰੀ ਪੁਲਿਸ ਹੋ ਰਹੀ ਹੈ, ਲੇਡੀ ਪੁਲਿਸ। ਆ ਹੀ ਰਹੀਆਂ ਉੱਤਰ ਉੱਤਰ ਕੇ ਵਿਚਾਰੀਆਂ। ਆ ਦੇਖ, ਦੂਰ ਤੱਕ ਪੁਲਿਸ ਵਾਲਿਆਂ ਦੀਆਂ ਗੱਡੀਆਂ ਹੀ ਖੜੀਆਂ।
ਤੇ ਡ੍ਰਿਪ ਆਪਣੇ ਲੱਗ ਰਹੀ ਦੋਨਾਂ ਦੇ, ਸੱਸ ਨੂੰਹ ਦੇ, ਹਨਾ। ਤੇ ਹੁਣ ਚੱਲ ਰਹੇ ਆਪਾਂ ਘਰ ਨੂੰ। ਰਸਤੇ ਬ੍ਰੈਡ ਲੈ ਲਏ ਆਪਾਂ ਨੇ। ਉਹ ਵੀ ਉੱਧਰ ਵੀ ਖੜੀਆਂ ਬੱਸਾਂ। ਇੱਧਰ ਫੁਆਰੇ ਚੌਂਕ ਵੀ ਖੜੀ ਹੋਣੀ ਆ, ਤਾਂ ਥਾਂ ਥਾਂ ਹੋਊਗੀ।
ਸਮੋਸੇ ਦੋ ਲਿਆਂਦੀ ਮੇਰੇ ਜੋਗੇ ਵੀ। ਕਹੇ ਜੀ ਲੱਗੀ ਮਿਰਚੀ? ਸਮੋਸਿਆਂ ਦੀ ਮਿਰਚ ਵਧੀਆ ਲੱਗੀ। ਉਹ, ਅੱਛਾ, ਚਾਹ ਬਣਾਓ ਬਾਈ। ਉਹ ਛੋਟੂ ਕਹਿ ਰਿਹਾ ਤਾਂ ਸਮਝ ਆ ਗਈ, ਇੰਨੇ ਨੂੰ ਮੈਂ ਲੱਗਿਆ ਤਾਂ ਬਣਾਉਣ।
ਕੋਈ ਨਹੀਂ।
ਬਾਈ, ਚਾਹ ਬਣਾ ਰਹੇ ਆ ਕੇ ਹੁਣ। ਉਹਦਾ ਪਤਾ ਕੀ ਆ, ਟੈਲੀਫੋਨ ਆਇਆ ਤਾ ਬਾਹਰ ਤੇ, ਮੈਂ ਤਾਂ ਨਹੀਂ ਉਹ ਚੱਕਿਆ, ਤਾਂ ਹੀ ਤੈਨੂੰ ਹੱਥੇ ਖੜਾ ਕਰ ਰਿਹਾ ਮੈਂ, ਚੁੱਪ ਚੁੱਪ ਚੁੱਪ।
ਕਿੰਨੇ ਕੁ ਔਲੇ ਪੈ ਗਏ ਪਾਪਾ ਜੀ?
ਉਹ ਭਾਈ, ਔਲੇ ਤਾਂ ਉਰੇ ਬਹੁਤ ਪਈ ਹੈ। ਫਿਰ ਮੈਂ ਉਹ ਰੱਖੀ ਵਿੱਚ।
ਤਵਾ ਕਿੱਥੇ? ਤਵਾ ਹੁਣ ਚੱਕਦੇ ਆ।
ਅਮਨ, ਚਾਹ ਬਣਾ ਬਾਈ।
ਲੋ ਜੀ, ਆਪਾਂ ਘਰੇ ਆ ਗਏ। ਮੰਮੀ ਕਹਿੰਦੇ ਹਜੇ ਮੇਰੇ ਦਰਦ ਹੋ ਹੀ ਰਿਹਾ, ਮੇਰੇ ਹਜੇ ਦਰਦ ਥੋੜਾ ਠੀਕ ਹੈ। ਤੇ ਮੀਂਹ ਪੈ ਰਿਹਾ ਸੀਗਾ ਹਨਾ, ਗੜੇਮਾਰੀ ਬਹੁਤ ਹੋਈ ਹੈ, ਇੱਥੇ ਵੀ ਬਹੁਤ ਹੋਈ ਹੈ ਆਪਣੇ। ਤੇ ਹੁਣ ਫੇਰ ਦੁਬਾਰੇ ਹਨਾ ਮੀਂਹ ਉਤਰਿਆ ਆ। ਆਹ ਦੇਖੋ, ਹਜੇ ਤਾਂ ਸਾਡੀ ਕਣਕ ਵੀ ਪਈ ਹੈ ਖੇਤਾਂ ਵਿੱਚ, ਪਤਾ ਨਹੀਂ ਰੱਬ ਨੂੰ ਕੀ ਦਿਖ ਰਿਹਾ। ਸਾਡੀ ਕੀ, ਸਾਰਿਆਂ ਦੀ ਓ ਪਈ ਹੈ ਹਜੇ ਤਾਂ। ਕਾਫੀ ਜ਼ਿਆਦਾ ਕਣਕਾਂ ਪਈਆਂ ਨੇ ਹਜੇ। ਤੇ ਇੱਧਰ ਟਰਾਲੀ ਤੇ ਜਾਲੀ ਲੱਗ ਗਈ। ਮੀਂਹ ਆ ਗਿਆ, ਅੰਦਰ ਚੱਲਾਂ। ਦੇਖਾਂ ਆਲੂ ਬੁਖਾਰ ਔਰ ਆਲੂ ਤਾਂ ਨਹੀਂ ਝੜੇ ਹੈਗੇ। ਗੜੇਮਾਰੀ ਬਹੁਤ ਹੋ ਗਈ। ਝੜ ਗਏ ਆੜੂ ਕੁਛ ਕੁ। ਕਈ ਆੜੂ ਝੜ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਆੜੂ ਝੜ ਗਏ। ਇਹਦੇ ਵਿੱਚ ਵੀ ਪਾਣੀ ਖੜ ਗਿਆ। ਹਜੇ ਤਾਂ ਤੂੜੀਆਂ ਪਈਆਂ ਬਣਾਉਣ ਤੋਂ। ਆ ਗਿਆ ਮੀਂਹ, ਤੇਜ਼ ਲੱਗ ਗਿਆ ਆਉਣ। ਊਧਮ ਨੂੰ ਵੀ ਨੀ ਅੱਜ ਮੈਂ ਸਕੂਲ ਭੇਜਿਆ ਹੈਗਾ, ਕਿਉਂਕਿ ਰਾਤੀ ਹਨਾ ਬਹੁਤ ਜ਼ਿਆਦਾ ਮੇਰਾ ਜਿਹੜਾ ਪੇਟ ਦੇ ਵਿੱਚ ਨਾ ਦਰਦ ਹੋ ਰਿਹਾ ਸੀਗਾ। ਰਾਤੀ 10 ਵਜੇ ਮੈਨੂੰ ਲੈ ਕੇ ਗਏ, ਇੰਨਾ ਜ਼ਿਆਦਾ ਪੇਟ 'ਚ ਦਰਦ ਹੋਇਆ। ਤੇ ਫਿਰ 12 ਵਜੇ ਅਸੀਂ ਆਏ, ਉਹਦੇ ਕਰਕੇ ਫਿਰ ਊਧਮ ਦੀ ਨੀਂਦ ਵੀ ਨਹੀਂ ਪੂਰੀ ਹੋਈ ਹੈਗੀ। ਬਸ ਫਿਰ ਊਧਮ ਭੇਜਿਆ ਹੀ ਨਹੀਂ ਹੈਗਾ ਸਕੂਲ 'ਚ। ਹੁਣ ਤਾਂ ਫਰਕ ਹੈਗਾ ਏ। ਤੇ ਬਸ ਫਿਰ ਹੁਣ ਟਿਊਸ਼ਨ ਵੀ ਨਹੀਂ ਗਿਆ ਹੈਗਾ।
ਮੰਮੀ ਕਹਿੰਦੇ ਮੇਰੇ ਹਜੇ ਵੀ ਦਰਦ ਹੋ ਰਿਹਾ, ਮੇਰੇ ਥੋੜ੍ਹਾ ਜਿਹਾ ਫਰਕ ਹੈ, ਪਰ ਸਾਹ ਲੈਣ ਨਾਲ ਹੁੰਦਾ ਹੈ ਥੋੜ੍ਹਾ ਦਰਦ। ਅੱਜ ਤਾਂ ਨਾ ਕੱਪੜੇ ਧੋਏ, ਨਾ ਕੁਛ ਕਰਿਆ, ਕੋਈ ਕੰਮ ਨਹੀਂ ਅੱਜ ਤਾਂ ਕਰਿਆ। ਬੱਦਲ ਬਹੁਤ ਘੋਲ ਰਹੇ ਰੱਬ। ਤੇ ਦੁਬਈ ਦੇ ਵਿੱਚ ਬਹੁਤ ਬੁਰਾ ਹਾਲ ਹੋ ਰਿਹਾ, ਕਹਿੰਦੇ ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਇੰਨਾ ਰਿਕਾਰਡ ਤੋੜ ਮੀਂਹ ਪੈ ਰਿਹਾ ਨਾ, ਇੰਨਾ ਤਾਂ ਆਪਣੇ ਇੱਧਰ ਨਹੀਂ, ਮਤਲਬ ਜਦੋਂ ਆਪਣੇ ਹੜ੍ਹ ਆਏ ਸੀਗੇ ਉਸ ਟਾਈਮ ਪਿਆ ਸੀਗਾ। ਕਹਿੰਦੇ ਕਦੇ ਨਹੀਂ, ਜਦੋਂ ਦੇ ਦੁਬਈ ਬਣਿਆ ਕਹਿੰਦੇ ਉਦੋਂ ਦਾ ਮੀਂਹ ਨਹੀਂ ਉੱਥੇ ਪਿਆ, ਨਕਲੀ ਮੀਂਹ ਪਵਾਉਂਦੇ ਹੁੰਦੇ ਸੀਗੇ ਤੇ ਹੁਣ ਸੱਚੀ ਮੁੱਚੀ 'ਚ ਪੈ ਗਿਆ। ਰੀਪਰ ਚਲਾਇਆ ਸੀਗਾ ਅੱਜ ਸਰਦਾਰ ਜੀ ਨੇ, ਪਤਾ ਨਹੀਂ ਇੱਕ ਪਤਾ ਨਹੀਂ ਦੋ ਟਰਾਲੀ ਬਣਾਈ ਹੈ ਤੂੜੀ ਦੀ। ਮੀਂਹ ਫੇਰ ਪੈਣਾ ਸ਼ੁਰੂ ਹੋ ਗਿਆ, ਇੱਧਰੋਂ ਆ ਰਿਹਾ, ਪਿੱਛੇ ਤੋਂ ਆ ਰਿਹਾ ਹੁਣ ਬੱਦਲ। ਆਹ ਦੇਖੋ, ਵੈਸੇ ਕਾਫੀ ਹੱਦ ਤੱਕ ਤਾਂ ਕਣਕਾਂ ਕੱਟ ਹੋ ਗਈਆਂ ਨੇ। ਉਹ ਦੇਖੋ ਸਾਹਮਣੇ ਰਹਿੰਦੀ ਹੈ ਹਜੇ, ਹਜੇ ਤਾਂ ਤੂੜੀਆਂ ਬਣਨੀਆਂ ਰਹਿੰਦੀਆਂ ਨੇ। ਗਲੂਕੋਸ ਲਵਾ ਕੇ ਆ ਕੇ ਹੁਣ ਬਾਹਰ ਘੁੰਮਦੇ ਫਿਰ ਰਹੇ ਹਾਂ ਆਪਾਂ। ਲੱਤਾਂ ਦੁਖ ਰਹੀਆਂ ਨੇ। ਕੱਲ੍ਹ ਤਾਂ ਹੀ ਤਾਂ ਆਪਣਾ ਵਲੋਗ ਨਹੀਂ ਆਇਆ ਹੈਗਾ, ਕੱਲ੍ਹ ਬਹੁਤ ਜ਼ਿਆਦਾ ਦਰਦ ਸੀਗਾ ਪੇਟ ਦੇ ਵਿੱਚ। ਬਸ ਫਿਰ ਤਾਂ ਤੁਹਾਨੂੰ ਪਤਾ ਹੈ ਜਦੋਂ ਬੰਦਾ ਬਿਮਾਰ ਹੋਵੇ ਫਿਰ ਤਾਂ ਕੁਛ ਨਹੀਂ ਕਰਨ ਨੂੰ ਦਿਲ ਕਰਦਾ ਹੈਗਾ। ਹਜੇ ਤਾਂ ਭਾਂਡੇ ਭੂੰਡੇ ਮਾਂਜਣ ਵਾਲੇ ਪਏ ਨੇ, ਹੁਣ ਭਾਂਡੇ ਭੂੰਡੇ ਮਾਂਜਾਂਗੇ। ਅੱਖਾਂ 'ਚ ਦਰਦ ਲੱਗ ਗਿਆ ਇੰਨੇ 'ਚ ਤਾਂ। ਮੀਂਹ ਫੇਰ ਆਉਣਾ ਸ਼ੁਰੂ ਹੋ ਗਿਆ, ਮੌਸਮ ਖਰਾਬ ਹੋ ਗਿਆ ਬਸ। ਲਓ ਜੀ, ਨਾਨੀ ਜੀ ਨੂੰ ਕਰਾਉਣਾ ਹੈ ਬਾਜ਼ਾਰ 'ਚ ਸ਼ੋਪਿੰਗ। ਮੰਮੀ ਆ ਫੋਨ ਫੜ ਕੇ ਪਾਈ, ਆਪਣੇ ਪਰਸੋਂ ਪਾ ਲੈਣੇ ਮੇਰੇ ਵਾਲਾ ਫੋਨ।
ਬਚਾ ਕੇ, ਬਚਾ ਕੇ, ਬਚਾ ਕੇ। ਢਿੱਡੇ ਬਹੁਤ ਦੁਖਾ ਹੈ, ਢਿੱਡ ਮੈਂ ਇਹ ਚੀਜ਼ ਵੱਜਿਆ ਹੈ ਨਾ, ਇਕੱਠਾ ਕਰਦਾ ਹੈ। ਉਹ ਅੱਗੇ ਆ ਜਾ, ਆ ਰਹੀ।
ਇਸ ਤਰ੍ਹਾਂ ਹੀ ਲੈਣੇ ਆ।
ਆ ਚੱਪਲਾਂ ਬੇਕਾਰ ਹੈ, ਆ ਚੱਪਲਾਂ ਬੇਕਾਰ ਹੈ।
ਹੈ। ਅੱਛਾ।
ਮੇਰੀ ਮੰਮੀ ਨੇ ਲਈ, ਮੰਮੀ ਦੱਸ ਸਕਦੀ ਵੀ ਆਹ ਬੇਕਾਰ ਹੈ ਮੇਰੇ।
ਅੱਛਾ, ਨਾ ਮੈਂ ਸੁਪਰ ਉਦੋਂ ਲੈ ਲਈ।
ਮਾਂ ਮੇਰੇ ਪਸੰਦ ਦੀਆਂ, ਉਦੋਂ ਮੈਂ ਲੈਣ ਲੱਗੀ ਸੀ।
ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਆਂਟੀ। ਆ ਨਾਨੀ ਵਾਸਤੇ ਲੈਣੀ ਆ, ਵਧੀਆ ਵਧੀਆ ਜੁੱਤੀਆਂ ਦਿਖਾ ਦਿਓ।
ਵਧੀਆ, ਨਾਨੀ ਵਾਸਤੇ ਵਧੀਆ ਵਧੀਆ ਦਵਾ ਦੇਣਾ।
ਹਾਂ।
ਨਾਨੀ ਆਏ।
ਓਕੇ। ਨਾਨੀ।
ਇਹ ਜਿਹੀ ਲੈਣੀ ਹੈ। ਆ ਇਸ ਤਰ੍ਹਾਂ ਦੀ ਦਿਖਾਓ, ਖੁੱਲੇ ਪੰਜੇ ਵਾਲੀ।
ਅੱਛਾ, ਇਸ ਤਰ੍ਹਾਂ ਦੀ।
ਤੁਹਾਨੂੰ ਮੈਂ ਰੈੱਡ ਟੇਪ ਦੀ ਚੱਪਲ ਦੇ ਦੇਣਾ, ਖੁੱਲੇ ਪੰਜੇ ਵਾਲੀ ਹੈ, ਠੀਕ ਹੈ? ਵਧੀਆ।
ਆਹਾ, ਪਰ ਛੋਟੀ ਹੈ। ਨਾ, ਇਹ ਨਹੀਂ ਹੁੰਦੀ। ਉਹ ਨਹੀਂ ਵਧੀਆ ਲੱਗਦੀ।
ਇਹਨਾਂ ਨੂੰ ਇਹ ਪਾਉਂਦੇ ਆ ਰੈੱਡ ਟੇਪ ਦੀ। ਲਓ ਜੀ। 1 ਕਿਲੋ ਕਿੰਨਾ ਦੇ ਰਿਹਾ ਹੈਗਾ ਮੇਰਾ ਤਾਂ।
ਦੇਖੀ ਤੈਨੂੰ ਸਿੰਗਲ ਜਿਹੇ ਲੱਗਦੀ। ਆ ਠੀਕ ਲੱਗਦੀ। ਮੇਰੀ ਚੱਪਲਾਂ ਚੱਕ ਲੈ ਗਏ। ਉਹ ਮੇਰੇ ਮੰਮੀ ਦੀ ਚੱਪਲਾਂ ਕੁੱਤੇ ਨੇ ਚੱਕ ਲਈਆਂ, ਮੈਂ ਮੰਮੀ ਨੂੰ ਦਿੱਤੀਆਂ ਆਪਣੀਆਂ ਨਵੀਆਂ ਹੀ ਨੇ, ਕੁੱਤੇ ਨੇ ਦੋਨੇ ਪੱਥਰੀਆਂ ਹੀ ਖਾ ਲਈਆਂ।
ਛੱਟੀ ਜਾਈਏ ਹੈਗੀਆਂ।
ਆ ਲਓ ਮਾਤਾ। ਆ ਰੱਖਿਆ ਮੈਂ ਕੱਲ।
ਆ ਇਹਦੇ ਵਿੱਚ ਛੋਟਾ ਸਾਈਜ਼ ਨਹੀਂ ਮਿਲੂਗਾ?
ਚਲੋ
ਬੈਲੀ ਹੈ, ਬੈਲੀ ਹੈ।
ਗੱਡੀਆਂ ਸਾਹਮਣੇ ਵੀ ਲਾਈਆਂ, ਪਰਲੇ ਪਰਦੇ ਚਲੇ ਜਾਓ, ਉੱਧਰ ਵੀ ਲਾਈ ਹੈ।
ਬੈਲ ਕਿਸ ਤਰ੍ਹਾਂ ਲੈਣੀ ਬੇਬੇ? ਆ ਗਿਆ।
ਮਾਤਾ ਆ ਤਾਂ ਰਿਹਾ ਪੈਰ।
ਉਹ ਬਈ ਉਂਗਲੀਆਂ ਉਹ ਹੋਈ ਵੀਆਂ
ਹਾਂ ਹਾਂ, ਇਹ ਮੈਂ ਪਾ ਰਿਹਾ, ਮਾਤਾ ਪਾ ਲਿਆ ਪੈਰ।
ਆ। ਤੁਸੀਂ ਅੱਜ ਪਵਾ ਦੋਗੇ ਫੇਰ?
ਆਪਣਾ ਪਾ ਲੈਣਗੇ।
ਨਹੀਂ ਪਾ।
ਇਹਨਾਂ ਨੂੰ ਦਿੱਕਤ
ਐ ਖੁੱਲੇ ਉੱਚ ਦਿਖਾਓ।
ਲੈ ਮਾਤਾ। ਮੈਂ ਤਾਂ ਨਾ ਖੁੱਲੇ ਦਾ ਖੁੱਲੇ ਜਿਹੜੇ ਪੱਟੇ ਆ ਨਾ, ਖੁੱਲੇ ਦਾ ਖੁੱਲੇ ਕੋਲੰਬਸ ਰੈੱਡ ਟੇਪ। ਭਾਵੇਂ 2000 ਦੀ ਚੱਪਲ ਵੀ ਕਿਉਂ ਨਹੀਂ ਹੈ, ਮੈਂ ਉਹ ਵੀ ਅੱਗੇ ਰੱਖ ਦਿੰਦਾ।
ਇਹ ਤਾਂ ਸਾਈਜ਼ ਪਾ ਲਈ ਹੁਣ ਤਾਂ
ਲੈ ਮਾਤਾ, ਕੋਪਾ ਦੀ ਚੱਪਲ ਪਾਉਣਾ ਇਹਨੂੰ ਵਧੀਆ। ਮੈਂ ਕਿਹਾ ਖੁੱਲਾ ਪੈਰ।
ਹਾਂ, ਠੀਕ ਆ ਨਾ ਬੇਬੇ?
ਇਹ ਠੀਕ ਆ, ਇਹ ਤੇ ਇਸ਼ੂ ਗਿੱਜੀ ਹੈ
ਹਾਂ।
ਆਏ ਕਿ ਥੋੜੀ ਛੋਟੀ ਹੋਈ ਜਾਂਦੀ।
ਛੋਟਾ ਦਾ ਦੇ ਦੂੰਗਾ ਸਾਈਜ਼।
ਚੀਜ਼ ਪਸੰਦ ਕਰ, ਛੋਟੇ ਸਾਈਜ਼ ਤਾਂ ਮਿਲ ਜਾਣਾ।
ਹਾਂ, ਇੱਕ ਰੈੱਡ ਟੇਪ ਦੀ ਹੈ ਜੀ।
ਨਹੀਂ, ਉਹ ਨਹੀਂ ਲੈਣੀ,
ਇਹ ਤਾਂ ਨਹੀਂ ਨਹੀਂ ਪਸੰਦ।
ਉਹ ਕਾਲਾ ਰੰਗ ਠੀਕ ਹੈ ਹਨਾ ਸੁੰਦਰ?
ਰੰਗ ਪਤਾ ਕਾਲਾ ਪਾਣਾ ਨਾ।
ਪਸੰਦ ਆ ਗਏ ਵੀ ਲੈ ਲਾਂਗੇ ਕਿ ਦੇ ਦੋ।
ਹਾਂਜੀ, ਖੋਲ ਦੇ ਮੈਂ ਨਾ ਤੁਹਾਡੀ ਜਿਹੜੀ ਚ ਹੈਗੀ, ਮੈਂ ਤਾਂ ਤੁਹਾਨੂੰ ਕੱਢ ਕੇ ਵਿਖਾਇਆ। ਆਹ ਡਿਜ਼ਾਈਨ ਹੈ ਇੱਕ ਉਹਦੇ।
ਇਹਨਾਂ ਨੂੰ ਸਾਲ ਹੋ ਗਿਆ ਲੈਣੀ ਨੂੰ।
ਇਹ ਚ ਬਲੈਕ ਨਹੀਂ ਹੈਗਾ।
ਬਲੈਕ ਨਹੀਂ ਹੈਗੀ।
ਇਹ ਤਾਂ ਟਾਈਮ ਬਹੁਤ ਕੱਢਦੀ ਆ।
ਜੱਦੀ ਬੱਚੇ ਲਿਆਇਆ
ਲਓ ਜੀ, ਜੁੱਤੀਆਂ ਦੀ ਸ਼ਾਪਿੰਗ।
ਅੱਛਾ,
ਤਾਂ ਹੁਣ ਅੱਜ ਦਵਾਈ ਨੂੰ ਆਈ ਸੀ, ਤਾਂ ਕਰਕੇ ਹੁਣ ਟਾਈਮ ਹੋ ਗਿਆ।
ਕੋਈ ਗੱਲ
ਛੋਟਾ ਮਿਲ ਜਾਏਗਾ।
ਸਪਿੰਦਰ, ਸਪਿੰਦਰ,
ਉਹ ਹੈ
ਮਾਤਾ ਦੇ
ਆਹ ਦੇਖ ਪੀਲੇ ਵਾਲੀ
ਲੈ ਲਓ
ਦੋਨੋਂ।
SASS।
ਸਾਸ ਕੋਈ
ਸੱਸ ਕੁਈਨ।
ਜਿਹੜਾ ਸਾਈਜ਼ ਠੀਕ ਉਹ ਲੈ ਲਓ।
ਇਹ ਸੱਸ ਕੀ ਚੱਪਲ ਹੈ, ਇਹ ਸੱਸ ਕੀ।
650।
ਜ਼ਿਆਦਾ ਸੱਸ ਨੂੰ।
ਇੱਕ ਸੱਸ ਪਾਈ, ਇੱਕ ਰਾਣੀ ਪਾਈ।
ਲੈਣੀ ਮੰਮੀ ਸੱਸ ਕੁਈਨ ਹੈ ਮੰਮੀ? ਦੇਖੀ,
ਬਹੂ ਦੀ ਕੋਈ ਚੱਪਲ ਨਹੀਂ ਹੈ, ਸੱਸ ਨੂੰ ਚੱਪਲ।
ਸੱਸ ਕੁਈਨ ਹੈ ਮੰਮੀ? ਲੈਣੀ ਸੱਸ ਕੁਈਨ?
ਹਾਂ
ਲੈਣੀ ਨਹੀਂ? ਅੱਜ ਠੀਕ ਨਹੀਂ ਹੈ,
ਲੈ,
ਇਹ ਨੰਬਰ ਛੋਟਾ।
ਹਾਂ,
ਫੈਜਲ ਜੀ ਹੋਈ ਵੀ ਹੈ ਤਾਂ ਹੀ।
ਕਿੰਨੇ ਕੁ ਹੋ ਗਏ?
ਇੱਕ ਨੰਬਰ ਛੋਟਾ ਮਾਤਾ।
600 ਰੁਪਏ ਦੀ ਮਿਲ ਜੂਗੀ।
ਲੈ ਲਈ
ਲੈ ਮੈਂ ਪਾਵਾਂ ਮਾਤਾ, ਮੈਂ ਪਾਵਾਂ ਪੈਰ। ਲੈ
ਹੈਗਾ ਹਲਕਾ ਜਿਹਾ।
ਉਹ ਖਰਾਕ ਲੈ ਲਈ, ਤੁਹਾਡੇ ਪਰਸ ਕੇ ਵਿੱਚ ਹੈ।
ਚੀਜ਼ ਅਸੀਂ ਕੋਈ ਦਿੱਕਤ ਨਹੀਂ ਆਉਂਦੀ ਜਨਾਬ।
ਘੱਟ ਦੇ ਮਾਤਾ।
ਉਹਨਾਂ ਦਾ ਹੀ ਹੁਣ ਦੋਈ ਲਿੰਦਾ
ਪੈਰ 'ਚ ਪਾਉਣ ਦੀ ਚੀਜ਼ ਐ ਕਿ ਪਾਉਣ ਦੀ ਕੀ ਹੈ ਗਰੰਟੀ
ਇਹਦਾ ਦਵਾਈ ਹੁਣ ਦਵਾਈ ਲੈ ਕੇ ਪਾ ਕੇ ਆਉਂਗੀ।
ਹੂੰ।
क्या आइटम?
ਆ ਗਈ ਪਸੰਦ ਕੀ ਹੈ ਨਹੀਂ?
ਪਤਾ ਕਿਸ ਚੀਜ਼ ਮਾਰੀਆਂ ਹੁਣ ਦੇਖੀ।
ਹੂੰ।
ਇਦਾਂ ਦੇ ਕਲਰ ਆ ਰਹੇ ਆ, ਆਹ ਪਰਪਲ, ਇਹ ਨਵੀਂ ਨਾ ਵੈਰਾਈਟੀ ਜੀ ਆ ਰਹੀ ਬਹੁਤ ਸੋਹਣੀ।
ਹਾਂ। ਉਹ ਆ।
ਉਹ ਇੱਥੇ ਹੈ ਹੀ ਨਹੀਂ, ਉਹ ਚੰਡੀਗੜ੍ਹ ਹੈਗੀ ਹੈ।
ਚਲ ਕੋਈ ਨੀ, ਤੁਸੀਂ ਲਿਆਣ ਕੇ ਦੇ ਦਿਓ ਸਾਨੂੰ ਇੱਕ ਇੱਕ ਜੋੜਾ।
ਇਹ ਉਹਦਾ ਨਹੀਂ ਲੱਗ ਰਿਹਾ।
ਚੰਡੀਗੜ੍ਹ 17 ਸਾਲ।
17 ਗਿਆ।
ਕਿ ਬਾਈ?
ਕਿਧਰੇ ਵੀ ਲੈ ਲਓ।
17, 19, 22, ਇਹ ਚੰਡੀਗੜ੍ਹ ਕੇ ਘੁੰਮਣੇ ਵਾਲੇ ਹੋ ਐ।
ਮੈਂ ਵੀ ਚੰਡੀਗੜ੍ਹ ਰਹਿਣਾ।
ਹੈਂ, ਦੇਖਿਆ ਤਾਂ ਹੈ ਨਹੀਂ ਤੁਹਾਨੂੰ ਕਦੇ ਅੰਕਲ ਉੱਥੇ।
ਬੜੈਲ, ਅਸੀਂ ਬੜੈਲ ਚ।
ਭਾਰੀ ਜੀ ਯਾਰ ਇਹ ਤਾਂ।
ਉਹ ਅੰਦਰ ਵੀ ਕਿੰਨੀਆਂ ਭਾਰੀ ਭਾਰੀਆਂ ਲੱਗ ਰਹੀਆਂ ਦੀਆਂ।
ਮੈਨੂੰ ਐ ਲੱਗਦਾ ਸੌਫਟ ਜਿਹੀ ਉਹ ਹਵਾ ਹੌਲੀ ਹੈ ਨਾ। ਇਹ ਤਾਂ ਚੰਗਾ ਪੁਰਾਣੀ ਵੇਸਟ ਹੈ।
ਲਓ ਫੜੋ ਮਾਤਾ ਜੀ, ਫੜੋ।
ਸਿਰੇ ਲੈ ਜਾਣੀ ਪੈਣੀ।
ਹਾਂ, ਫੜੋ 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 ਆਰਾਮ ਨਾਲ।
ਬੜੈਲ ਚੰਡੀਗੜ੍ਹ ਲੈ ਕੇ ਜਾਣੀ ਪੈਣੀ।
ਕੋਈ ਗੱਲ ਨੀ।
ਦੇਖ ਲੈ ਫਿਰ, ਇੱਕ ਮਿੰਟ ਚ ਹੱਥ ਉਹ ਹੋ ਜਾਣਾ।
ਕੋਈ ਗੱਲ ਨਹੀਂ, ਲੈ ਜਾਓ, ਕਿਆ ਦਿੱਕਤ ਹੈ।
ਬੜੈਲ ਲੈ ਕੇ ਜਾਣੀ ਪੈਣੀ ਹੈ ਤੇ ਫਿਰ ਦੇਖ ਲੈ। ਚਲੋ ਜੀ, ਬੇਬੇ ਨੂੰ ਸ਼ਾਪਿੰਗ ਕਰਾ ਤੀ। ਵੈਸੇ ਬਾਜ਼ਾਰ 'ਚ ਅੱਜ ਬਹੁਤ ਜ਼ਿਆਦਾ ਖੁੱਲ੍ਹ ਆ, ਦੇਖੋ ਬਿਲਕੁਲ।
ਖਾਣਾ ਕਿਆ ਬਾਈ?
ਕੁਛ ਨਹੀਂ ਖਾਣਾ ਹੈਗਾ, ਟਾਈਮ ਹੋ ਗਿਆ ਸਾਡਾ, ਘਰ ਨੂੰ ਜਾਣਾ ਸੀ।
ਖਾ ਲੈ। ਖਾ ਲਓ ਟਿੱਕੀ ਟੁੱਕੀ ਖਾ ਰਹੀ ਹੈ ਨਾਨੀ, ਖਾ ਲੈ।
ਪਹਿਲੇ ਢਿੱਡ ਦੁਖ ਰਿਹਾ ਟਿੱਕੀਆਂ ਖਾਣੇ ਨੂੰ ਤਾਂ। ਮਾਰੇ ਪਾਪਾ ਜੀ ਨੇ ਫੇਰ ਕਹਿਣਾ ਕਿਆ ਖਾ ਕੇ ਆਈ ਆ ਅੱਜ। ਪਾਪਾ ਜੀ ਨੇ ਪਤਾ ਕਿਆ ਕਹਿਣਾ, ਅੱਗੇ ਤਾਂ ਇੱਕ ਗਏ ਦੀ ਢਿੱਡ ਦੁਖ ਰਿਹਾ, ਦੂਸਰੀ ਵੀ ਸਮੋਸੇ ਖਾਏ ਆਈ।
ਫੇਰ ਆਉਂ ਬੰਦਾ ਪੂਰਾ ਦਿਨ ਚਾਹੀਦਾ ਮੈਂ ਕਿਹਾ ਬੇਬੇ ਨਾਲ ਮੈਂ ਘੁੰਮ ਨਹੀਂ ਸਕਦੀ, ਕਿਉਂ ਫਿਰ ਸਿਆਣੇ ਦਾ ਔਖਾ ਹੋ ਜਾਂਦਾ।
ਕਿਆ ਲੈਣਾ ਤੁਸੀਂ ਦੱਸੋ?
ਕੁਛ ਨਹੀਂ ਬਸ ਹੁਣ ਜਾਣਾ ਹੈ।
ਨਹੀਂ ਨਹੀਂ, ਫੇਰ ਚੱਲ ਰਹਿਣਾ ਆ ਜਿਓ ਫਿਰ।
ਉਹ ਠੀਕ।
ਬੇਬੇ ਚੱਲ ਘਰਾਂ ਨੂੰ, ਉੱਥੇ ਰਹਿ ਜੀ ਮਾਰੇ ਕੋਲ 4 ਦਿਨ।
ਹੋਰ ਮੈਂ ਭਰਿਆ ਜਾ ਹੁਣ ਚਾਰ ਦਿਨ। ਕੈ ਦਿਨ ਦੀ ਦਵਾਈ ਲਈ ਹੁਣ?
ਨਾ ਪੁੱਤ, 5 ਦਿਨਾਂ ਬਾਅਦ ਫੇਰ ਆਏਗੀ ਦਵਾਈ ਲੈਣ।
ਉਹ ਬੰਗਾਂ ਨੂੰ ਕਹਿ ਰਹੀ ਮੈਂ ਟਿੱਕੀ ਟੁੱਕੀ ਖਾ ਲਈ
ਬੇਬੇ ਢਿੱਡ ਅਸ਼ਪਿੰਦਰ ਤਾਂ ਖਾਣੀ ਟਿੱਕੀ?
ਨਾ ਨਾ ਨਾ।
ਮੈਂ ਤਾਂ ਖਾਣੀ ਨੀ, ਮੈਂ ਢਿੱਡ ਦੁਖ ਰਿਹਾ। ਐ ਨਾ ਕਿਉਂ ਮੈਂ ਢਿੱਡ ਪਰ ਲਾਠੀ ਮਾਰਤੀ ਸਾਰੇ ਮਰੇ।
ਨਾ ਨਾ।
ਜਿੰਨੇ ਖਾਣੀ ਹੈ ਮੈਂ ਖੜਾ ਦਵਾਂ ਉਰੇ।
ਜੂਸ ਜਸ ਪੀ ਲਈ ਮੈਂ ਜੂਸ ਹੋਰ ਦੇ ਲਊਂਗੀ।
ਮੈਨੂੰ ਤਾਂ ਜ਼ੁਕਾਮ ਹੋਇਆ ਬਾਈ।
ਬੱਲੇ ਬੱਲੇ, ਇੰਨੇ ਬਹਾਨੇ। ਟਿੱਕੀ ਦਾ ਢਿੱਡ ਦੁਖਦਾ, ਜੂਸ ਤੇ ਤੁਹਾਨੂੰ ਜ਼ੁਕਾਮ ਹੋ ਗਿਆ।
ਸਾਡੇ ਢਿੱਡ ਦੁਖਦਾ। ਹਾਂ, ਜਿਹੜਾ ਕੱਲ ਪੀਆ ਤਾਂ ਕਹਿੰਦੇ ਉਹ।
ਨਹੀਂ ਸੁਣ, ਕੱਲ ਦਰਾਣੀ ਜਠਾਣੀ ਨਹੀਂ, ਦਰਾਣੀ ਜਠਾਣੀ ਨੂੰ ਜ਼ੁਕਾਮ ਨਹੀਂ ਹੋਇਆ।
ਕੱਲ ਵਾਲੀ ਪੋਲ ਖੋਲੀ ਅੱਜ ਨੂੰ ਦੁਬਾਰਾ। ਕੱਲ ਵਾਲੀ ਪੋਲ ਖੋਲਦੀ।
ਅੱਜ ਮਾਮੀ ਆ ਤੇ ਜ਼ੁਕਾਮ ਹੋ ਗਿਆ ਹੈ।
ਕੱਲ ਖੂਬ ਮਜ਼ੇ ਕਰੇ।
ਜੇ ਮੈਂ ਇਕੱਲੀ ਵਿੱਚ ਹੁੰਦੀ ਫਿਰ ਤਾਂ ਹੁਣ ਤਿੰਨਾਂ ਦਾ ਸਰ ਜਾਣਾ ਤਾਂ, ਹੁਣ ਸਾਡੀ ਦਾਦੀ ਮਾਤਾ ਹੈ ਨਾ।
ਫਿਰ ਉੱਪਰ ਰੋਕਾਂ?
ਕੀ ਪਰ?
ਨਹੀਂ, ਇੱਕ ਹੋਰ ਹੈਗਾ ਉਧਰ, ਉਸ ਪਰ ਰੋਕ ਲੈਂਗੇ। ਜੂਸ ਪੀਣਾ, ਜੂਸ ਹੈ। ਛੋਟੇ ਛੋਟੇ ਜਵਾਕਾਂ ਵਾਂਗੂ ਆਈ ਜੂਸ ਪੀਣਾ।
ਭਾਈ ਕਾਸ ਦਾ ਜੂਸ ਹੋਣਾ।
ਆਪੇ ਤਾਂ ਕਹਿ ਰਹੀ ਜੂਸ ਪੀਣਾ, ਹੁਣ ਮੁੱਕ। ਸਤਿ ਸ਼੍ਰੀ ਅਕਾਲ ਮਾਮਾ ਜੀ। ਘਰਾਂ ਨੂੰ ਚੱਲਦੇ।
ਨਾ ਨਾ, ਪਰ ਫਿਰ ਉਹ ਬੇਬ ਵਿਆਹ ਮਾ ਬੇਬੇ ਦਾ ਉਹ ਤੇ ਪਰਮਜੀਤ ਦੀ। ਅੱਛਾ, ਉਹ ਵਿਆਹ ਮਾ ਉਹਦੇ ਸਾਲੇ ਦਾ ਮੁੰਡੇ ਦਾ ਵਿਆਹ ਹੈਗਾ ਬਈ।
ਬਸ ਮਹੀਨਾ ਕਿੱਲੇ।
ਵਿਆਹ ਹੋਰ ਦਾ ਮੈਂ ਉੱਥੇ ਨਹੀਂ ਗਿਆ, ਸਮਾਜ ਜੀ ਉੱਪਰ ਵਾਲਿਆਂ ਦਾ।
ਕੁੜੀ ਤਾਂ ਸਾਰੀ ਬਾਹਰ ਵੀ ਨਹੀਂ ਨਿਕਲਦੀ ਹੈ। ਕੁੜੀ ਸਾਰੀ ਬਾਹਰ ਵੀ ਨਹੀਂ ਨਿਕਲਦੀ ਹੈ।
ਕੁੜੀ ਸਾਡੀ ਬਿਮਾਰ ਹੈ। ਪ੍ਰੋਬਲਮ ਹੈ ਇਹਨੂੰ, ਦਵਾਈ ਦੇ ਕੇ ਆਰਾਮ ਕਰਾ ਥੋੜੀ ਘੰਟਾ, ਠੀਕ ਹੈ? ਫਰੂਟ ਫਰਾਟ ਖਾਇਆ ਕਰੋ ਤੁਸੀਂ ਵੀ। ਚਲੋ ਠੀਕ ਹੈ ਬੇਟਾ।
ਹਾਂ, ਮਾਮੀ ਜੀ।
ਮਾਮੀ ਚੱਲੀ ਮਾਮੀ।
ਮਿਲਿਆ ਜਾਓ। ਚਲੋ। ਬਾਏ ਕਰ ਦੇ ਮੇਰੇ ਨਾਲ। ਪਾਪਾ ਜਾ ਰਹੇ ਆ ਉੱਥੇ, ਪੁੱਤ ਜਾ ਰਹੇ।
ਇਹ ਤਾਂ ਹੋ ਗਿਆ। ਵਿੱਚ ਤੇ ਯਾਰ, ਵਿੱਚ ਕਿਆ ਮਾਰੇਗਾ?
ਲੋ ਜੀ, ਇੱਧਰ ਟਰਾਲੀ ਦੇ ਜਾਲੀ ਰੱਖਤੀ।